ਰਾਏਕੋਟ ਦਾ ਇੱਕ ਕਲਯੁਗੀ ਪੁੱਤ, ਜ਼ਾਲਮ ਪੁੱਤ ਕਿਸ ਤਰ੍ਹਾਂ ਆਪਣੀ ਮਾਂ ਤੇ ਜ਼ੁਲਮ ਕਰਦਾ ਸੀ ਅਤੇ ਉਸ ਦੀ ਕੁੱਟਮਾਰ ਕਰਦਾ ਸੀ, ਉਸ ਦਾ ਗਲਾ ਸਾਹ ਘੁੱਟਣ ਤੱਕ।
ਕੁੱਟ ਖਾਈ ਜਾਂਦੀ ਹੈ ਤੂੰ, ਤੇਰਾ ਕੀ ਹਾਲ, ਕਿੰਨੀ ਜ਼ੋਰ ਜ਼ੋਰ ਦੀ ਮਾਰਦਾ ਮਾਂ ਉਹ, ਕਿੰਨੀ ਜ਼ੋਰ ਜ਼ੋਰ ਦੀ। ਆ ਦਿਓ ਆਈਪੈਡ।
ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਉਮੀਦ ਕਰਨੇ ਆਂ ਤੁਸੀਂ ਸਭ ਵਧੀਆ ਹੋਵੋਗੇ। ਰੱਬ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਵਾਂ 'ਚ ਰੱਖੇ। ਅੱਛਾ ਜੀ, ਅਸੀਂ ਜਿਹੜੀ ਵੀਡੀਓ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ, ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੁੰਦੀ ਪਈ ਏ, ਜਿਹਦੇ ਵਿੱਚ ਇੱਕ ਮਾਂ ਜੀ ਨੇ, ਉਹਨਾਂ ਦੇ ਨਾਲ ਜਿਹੜਾ ਹੈ ਉਹਨਾਂ ਦੇ ਬੇਟੇ ਨੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਹੈ, ਬਹੁਤ ਜ਼ਿਆਦਾ ਭੈੜ ਕੀਤਾ ਹੈ, ਐਨਾ ਭੈੜਾ ਸਲੂਕ ਕੀਤਾ ਹੈ ਕਿ ਵੇਖ ਕੇ ਤੁਹਾਡੀਆਂ ਅੱਖਾਂ ਵਿੱਚ ਵੀ ਆਂਸੂ ਆ ਜਾਣਗੇ। ਇੱਕ ਵਾਰੀ ਫੇਰ ਸਿੱਖਾਂ ਨੇ ਪ੍ਰੂਵ ਕਰ ਦਿੱਤਾ ਹੈ ਕਿ ਉਹ ਕਿਤੇ ਵੀ ਹੋਣ ਤੇ ਹਰ ਜਗ੍ਹਾ ਇਨਸਾਨੀਅਤ ਦੀ ਜਿਹੜੀ ਖਿਦਮਤ ਹੈ ਉਹ ਕਰਨਗੇ। ਤੇ ਇੱਥੇ ਸਿੱਖਾਂ ਵੀਰਾਂ ਨੇ, ਸਿੱਖਾਂ ਭਰਾਵਾਂ ਨੇ ਜਿਹੜਾ ਹੈ ਉਹ ਮਾਂ ਜੀ ਨੂੰ ਜਿਹੜਾ ਰੈਸਕਿਊ ਕੀਤਾ ਹੈ। ਕੀ ਦਿੱਤਾ ਹੈ ਗਿਫਟ? ਬਹੁਤ ਵੱਡਾ ਗਿਫਟ ਜਿਹੜਾ ਹੈ ਮਾਂ ਜੀ ਨੂੰ ਦਿੱਤਾ ਹੈ। ਵੀਡੀਓ ਆਖਰ ਤੱਕ ਵੇਖੋ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
ਸਤਿ ਸ਼੍ਰੀ ਅਕਾਲ ਦੋਸਤੋ, ਕੁਝ ਸਮਾਂ ਪਹਿਲਾਂ ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਸੀ, ਜਿਸ ਦੇ ਵਿੱਚ ਰਾਏਕੋਟ ਦਾ ਇੱਕ ਕਲਯੁਗੀ ਪੁੱਤ, ਜ਼ਾਲਮ ਪੁੱਤ ਕਿਸ ਤਰ੍ਹਾਂ ਆਪਣੀ ਮਾਂ ਤੇ ਜ਼ੁਲਮ ਕਰਦਾ ਸੀ ਅਤੇ ਉਸ ਦੀ ਕੁੱਟਮਾਰ ਕਰਦਾ ਸੀ, ਉਸ ਦਾ ਗਲਾ ਸਾਹ ਘੁੱਟਣ ਤੱਕ ਦਬਾ ਕੇ ਰੱਖਦਾ ਸੀ। ਜਿਸ ਤੋਂ ਬਾਅਦ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਪਿੰਡ ਹਸਨਪੁਰ ਲੁਧਿਆਣਾ ਤੋਂ ਵੀਰ ਗੁਰਪ੍ਰੀਤ ਸਿੰਘ ਆਪਣੀ ਟੀਮ ਦੇ ਨਾਲ ਪਹੁੰਚੇ ਸਨ ਅਤੇ ਉਸ ਮਾਤਾ ਨੂੰ ਰੈਸਕਿਊ ਕਰਕੇ ਵਾਪਸ ਲੁਧਿਆਣੇ ਆਪਣੇ ਸੁਪਨਿਆਂ ਦੇ ਘਰ ਲੈ ਕੇ ਆਏ ਅਤੇ ਉਸ ਕਲਯੁਗੀ ਪੁੱਤ ਤੇ, ਜ਼ਾਲਮ ਪੁੱਤ ਤੇ ਪੁਲਿਸ ਸਖਤ ਕਾਰਵਾਈ ਦੇ ਲਈ ਵੀ ਕਾਰਵਾਈ ਆਰੰਭ ਕਰ ਦਿੱਤੀ ਗਈ ਸੀ। ਪਰ ਉੱਥੇ ਹੀ ਹੁਣ ਜਿੱਥੇ ਮਾਤਾ ਸੁਪਨਿਆਂ ਦੇ ਘਰ ਦੇ ਵਿੱਚ ਰਹਿ ਰਹੀ ਸੀ, ਤਾਂ ਉਸ ਦੇ ਮਾਨ ਸਨਮਾਨ ਨੂੰ ਜੋ ਸੱਟ ਉਸ ਦੇ ਹੀ ਕਲਯੁਗੀ ਪੁੱਤ ਵੱਲੋਂ ਮਾਰੀ ਗਈ ਸੀ, ਉਹ ਮਾਨ ਸਨਮਾਨ ਬਹਾਲ ਕਰਨ ਦੇ ਲਈ ਨਾਨਕਸਰ ਦੇ ਸੇਵਾਦਾਰ ਗੁਰਜੀਤ ਸਿੰਘ ਆਪਣੇ ਸਾਥੀਆਂ ਦੇ ਨਾਲ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਦੇ ਵਿੱਚ ਰਹਿ ਰਹੀ ਇਸ ਮਾਤਾ ਦੇ ਕੋਲ ਸੁਪਨਿਆਂ ਦੇ ਘਰ ਦੇ ਵਿੱਚ ਆਏ ਅਤੇ ਉਸ ਦੇ ਕੰਨਾਂ ਨੂੰ ਸੋਨੇ ਦੀਆਂ ਬਾਲੀਆਂ, ਜੋ ਕਿ ਉਸ ਦੇ ਪੁੱਤ ਨੇ ਕਿੰਨਾ ਚਿਰ ਪਹਿਲਾਂ ਹੀ ਉਤਾਰ ਲਈਆਂ ਸਨ ਅਤੇ ਉਸ ਮਾਤਾ ਨੂੰ ਉਮੀਦ ਵੀ ਨਹੀਂ ਸਨ ਕਦੇ ਉਸ ਦੇ ਕੰਨਾਂ ਨੂੰ ਸੋਨੇ ਦੀਆਂ ਬਾਲੀਆਂ ਦੁਬਾਰੇ ਤੋਂ ਜੁੜਨਗੀਆਂ। ਤਾਂ ਗੁਰਜੀਤ ਸਿੰਘ ਬਾਬਾ ਜੀ ਨੇ ਸੋਨੇ ਦੀਆਂ ਬਾਲੀਆਂ ਅਤੇ ਸ਼ਾਲ ਦੇ ਨਾਲ ਇਸ ਮਾਤਾ ਦਾ ਸਨਮਾਨ ਕੀਤਾ। ਤੁਸੀਂ ਇਸ ਮਾਤਾ ਦੇ ਜੋ ਸਨਮਾਨ ਕੀਤਾ ਗਿਆ ਨਾਨਕਸਰ ਵਾਲੇ ਬਾਬਾ ਗੁਰਜੀਤ ਸਿੰਘ, ਜੋ ਕਿ ਮੁੱਖ ਸੇਵਾਦਾਰ ਹਨ, ਉਹਨਾਂ ਵੱਲੋਂ ਕੀ ਕਹਿਣਾ ਤੁਹਾਡਾ ਇਸ ਦੇ ਬਾਰੇ? ਜੇਕਰ ਤੁਹਾਨੂੰ ਇਹ ਕਦਮ ਵਧੀਆ ਲੱਗਿਆ ਤਾਂ ਕਮੈਂਟਾਂ ਦੇ ਵਿੱਚ ਦੋ ਸ਼ਬਦ ਜ਼ਰੂਰ ਉਹਨਾਂ ਦੇ ਲਿਖਣਾ। ਤੇ ਨਾਲ ਹੀ ਜਿਹੜੇ ਦੋਸਤਾਂ ਨੇ ਉਹ ਵੀਡੀਓ ਨਹੀਂ ਦੇਖੀ ਜੋ ਜ਼ੁਲਮ ਉਸ ਦਾ ਪੁੱਤ ਹੀ ਕਰਦਾ ਸੀ, ਆਓ ਤੁਹਾਨੂੰ ਦਿਖਾਉਂਦੇ ਹਾਂ ਉਸ ਪੁੱਤ ਦੀ, ਜ਼ਾਲਮ ਤੇ ਕਲਯੁਗੀ ਪੁੱਤ ਦੀ ਬੇਸ਼ਰਮੀ ਦੇਖ ਕੇ ਵੀ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ ਕਿ ਕਿਸ ਤਰ੍ਹਾਂ ਆਪਣੀ ਹੀ ਮਾਂ ਨੂੰ ਕੁੱਟਣ ਤੋਂ ਬਾਅਦ ਉਹ ਬੇਸ਼ਰਮੀ ਦੇ ਨਾਲ ਕਹਿ ਰਿਹਾ ਕਿ ਹਾਂ, ਮੈਂ ਕੁੱਟਦਾ ਸੀ। ਇਹੀ ਬਸ ਨਹੀਂ, ਗਾਂਹ ਉਸਦੇ ਪੋਤੇ ਵੀ ਯਾਨੀ ਕਿ ਮਾਤਾ ਦੇ ਪੋਤੇ ਅਤੇ ਉਸ ਕਲਯੁਗੀ ਪੁੱਤ ਦੇ ਜਵਾਕ ਇਸ ਮਾਤਾ ਨੂੰ ਕਾਫੀ ਧੂ ਘੜੀਸ ਕਰਦੇ ਸਨ।
ਬੇਟਾ ਸਤਿ ਸ੍ਰੀ ਅਕਾਲ, ਕੀ ਹਾਲ ਨੇ ਪੁੱਤ? ਗੇਟ ਖੋਲੋ ਬੇਟਾ, ਤੇਰੇ ਆਪ ਲੈ ਕੇ ਆਏ ਆ। ਗੁਰਪ੍ਰੀਤ ਆ ਪੁੱਤ, ਮੈਂ ਗੁਰਪ੍ਰੀਤ। ਆਹ ਜਾਣਦੇ ਤਾਂ ਨਹੀਂ ਪੁੱਤ, ਜਦੋਂ ਮਿਲਾਂਗੇ ਫਿਰ ਹੀ ਜਾਣਾਂਗੇ ਆਪਾਂ। ਇਹ ਬੱਚੇ ਵੀ ਦੇਖੋ, ਆ ਬੱਚੇ ਵੀ ਦੇਖੋ ਦਾਦੀ ਨੂੰ ਕਿਵੇਂ ਕੁੱਟ ਰਹੇ ਆ।
ਹਾਂ ਹਾਂਜੀ, ਇਹ ਤਾਂ ਬਾਹਰ ਆ ਜੀ। ਅੱਛਾ, ਉਹ ਜਵਾਕ ਜੇ ਦੋਨੇ ਗਿਆਨੀ, ਲੈ ਦੱਸ।
ਆਹ
ਹੁਣ ਇਹ ਹੈਗੇ ਨੇ ਅੰਦਰ ਹਨਾ।
ਹਾਂ, ਇਹੀ ਅੰਦਰ ਆ।
ਇੰਨਾ ਭੈਣਾ ਦਿੰਦਾ ਯਾਰ, ਮੈਂ ਦੇਖਿਆ, ਮੈਂ ਤਾਂ ਕਦੇ 100 ਗੋਹਾ ਦਾ ਬੰਦਾ।
ਆਹ ਦੇਖੋ, ਆਹ ਦੇਖੋ ਦਾਦੀ ਕਿਵੇਂ ਧੂਈ ਜਾਂਦੇ।
ਇਹ ਤਾਂ ਵੀਰੇ ਅਸੀਂ ਜਵਾਕ ਸਾਡੇ ਜਵਾਕਾਂ ਨਾਲ ਖੇਡਦੇ ਹੁੰਦੇ, ਅਸੀਂ ਤਾਂ ਕਦੇ ਇਹੋ ਜਿਹਾ ਦੇਖਿਆ ਨੀ ਗਾ ਜਾਣੀ ਦੀ।
ਆਹ ਦੇਖੋ ਕਿਵੇਂ ਧੂਈ ਜਾਂਦੇ ਜਵਾਕ ਦਾਦੀ ਨੂੰ।
ਫਿਰ ਅੰਦਰ ਰਹਿੰਦੇ ਆ, ਹੁਣ ਪਤਾ ਨਹੀਂ ਨਾ ਲੱਗਦਾ।
ਪਰ ਉਹਨਾਂ ਗੇਟ ਵੀ ਕਿਤੇ ਖੁੱਲ੍ਹਾ ਦੇਖਿਆ ਨਹੀਂ ਹੈਗਾ ਇਹਨਾਂ ਦਾ।
ਹਾਂਜੀ ਭੈਣ ਜੀ, ਤੁਸੀਂ ਸਾਰੇ ਗਵਾਂਢੀ ਹੋ ਜੀ ਇੱਥੇ? ਇਹਨਾਂ ਦੇ ਘਰ 'ਚ ਹੋਰ ਕੌਣ ਕੌਣ ਰਹਿੰਦਾ ਜੀ? ਦੇਖਿਆ ਕਦੇ ਤੁਸੀਂ ਮਾਤਾ ਨੂੰ? ਦੇਖਿਆ ਕਦੇ ਜਿਹੜੇ ਆ ਦੇਖੋ ਇਹ ਮਾਤਾ ਜੀ ਨੂੰ ਆ ਬੱਚੇ ਜਿਹੜੇ ਅੰਦਰ ਬੋਲ ਰਹੇ ਆ ਨਾ, ਆ ਬੱਚੇ ਕੁੱਟ ਰਹੇ ਆ। ਦੇਖੋ ਮਾਤਾ ਨੂੰ ਧੂ ਰਹੇ ਆ। ਦੇਖੋ ਇਹ ਆ ਸੱਟ ਲੈਣੀ ਆ ਉਹਨਾਂ ਨੇ ਮਾਤਾ ਥੱਲੇ ਮਾਤਾ ਤੇ
ਹੁਣ ਇੰਨਾ ਸਰ
ਆ ਦੇਖੋ, ਆ ਦੇਖੋ ਕਿਵੇਂ, ਆ ਦੇਖੋ ਧੂ ਰਿਹਾ, ਆ ਦੇਖੋ ਕਿਵੇਂ ਖਿੱਚ ਲਿਆ
ਸਾਨੂੰ ਤਾਂ ਪਤਾ ਹੀ ਨਹੀਂ ਇਹਦੇ ਬਾਰੇ। ਸਰ, ਅੰਦਰਲੀ ਗੱਲ ਦਾ ਸਾਨੂੰ ਪਤਾ ਨਹੀਂ, ਵੈਸੇ ਇਹਨਾਂ ਨਾਲ ਸਾਰਿਆਂ ਨਾਲ ਸਾਡੇ ਮਤਲਬ ਕਿ ਵਧੀਆ ਰਿਲੇਸ਼ਨ, ਅਸੀਂ ਬੋਲਦੇ ਕਰਦੇ ਵਧੀਆ, ਇੱਧਰ ਉੱਧਰ ਜਾਂਦੇ ਆਉਂਦੇ ਵੀ ਆ।
ਇਹ। ਆਹਾ ਮਾਤਾ ਜੀ ਬੈਠੇ ਨੇ, ਆ ਮਾਤਾ ਜੀ ਦਾ ਬੇਟਾ ਬੈਠਾ ਵਾ। ਇਹ ਆ ਤੁਸੀਂ ਦੇਖੋ,
ਇਦਾਂ ਦੀ ਗੱਲ ਸੁਣੀ ਨਹੀਂ, ਅੰਦਰਲੀ ਗੱਲ ਦਾ ਸਾਨੂੰ ਨਹੀਂ ਪਤਾ।
ਆ ਦੇਖੋ, ਤੁਸੀਂ ਦੇਖੋ ਕਿਵੇਂ ਕੁੱਟ ਰਿਹਾ ਜੀ। ਦੇਖੋ ਸੀ ਤੁਸੀਂ, ਤੁਹਾਨੂੰ ਆਪ ਨੂੰ ਗੁੱਸਾ ਆਊਗਾ। ਦੇਖੋ ਕਿਵੇਂ ਗਲ ਘੁੱਟਤਾ ਉਹਨੇ, ਉਹ ਤੜਫ ਰਹੀ ਆ। ਉਹ ਗਲ ਘੁੱਟੀ ਬੈਠਾ ਉਦੋਂ ਦਾ। ਇਹ ਹੁਣ ਉਹ ਚੀਕਾਂ ਮਾਰ ਰਹੀ ਆ। ਇਹ ਫੇਰ ਉੱਠ ਖੜੀ ਉਹ ਮਾਤਾ।
ਹਾਂਜੀ, ਇਹ ਹੈ ਤਾਂ ਉਹਨਾਂ ਦੀ ਮਦਰ ਹੀ ਹੈ।
ਹੁਣ ਫੇਰ ਇਹਨੇ ਕੁੱਟਣਾ, ਦੇਖਿਓ। ਹਾਂ, ਰੀਅਲ ਮਦਰ ਆ।
ਹਾਂਜੀ ਹਾਂਜੀ ਹਾਂਜੀ।
ਆ ਦੇਖੋ, ਆ ਫੇਰ ਸੱਟ ਲਿਆ ਮਾਤਾ ਨੂੰ।
ਇਹਨਾਂ ਦੀ ਵਾਈਫ ਵੀ ਸਾਡੀ ਵਧੀਆ ਫਰੈਂਡ ਆ, ਕਲੋਜ਼।
ਆ ਦੇਖੋ।
ਇਦਾਂ ਦੀ ਅੰਦਰਲੀ ਗੱਲ ਤਾਂ ਕਦੇ ਸਾਨੂੰ ਇਸ
ਹਾਂਜੀ ਹਾਂਜੀ। ਹੂੰ ਹੂੰ ਆਰੇ ਖੋਲਤਾ ਵੀਰੇ, ਖੋਲਤਾ ਉਹਨਾਂ ਨੇ। ਕੀ ਹੋਇਆ ਪੁੱਤ, ਤੁਸੀਂ ਡਰੇ ਹੋਏ ਕਾਹਤੋਂ ਇੰਨਾ? ਅਸੀਂ ਤਾਂ ਪੁੱਤ ਤੁਹਾਨੂੰ ਮਿਲਣ ਆਏ ਆ, ਤੁਸੀਂ ਇੰਨੇ ਡਰੇ ਕਾਹਤੋਂ ਹੋਏ ਆ? ਦਾਦੀ ਕਿੱਥੇ ਆ? ਅਸੀਂ ਤਾਂ ਦਾਦੀ ਨੂੰ ਮਿਲਣ ਆਏ ਆ ਵਿਚਾਰੀ ਨੂੰ। ਦਾਦੀ ਨੂੰ ਤੁਸੀਂ ਕੁੱਟੀ ਜਾਂਦੇ ਹੋ ਇੰਨਾ।
ਹਾਏ, ਮੈਂ ਭਾਬੀ ਨਾਲ ਗੱਲ ਕਰੋ ਯਾਰ।
ਬੇਬੇ, ਸਤਿ ਸ੍ਰੀ ਅਕਾਲ।
ਹਾਂਜੀ। ਸਤਿ ਸ੍ਰੀ ਅਕਾਲ।
ਪਹਿਲਾਂ ਫਿਕਰ ਨਾ ਕਰ ਮਾਂ, ਅਸੀਂ ਤੈਨੂੰ ਛਡਾਉਣ ਆਏ ਆ ਇਸ ਚੁੰਗਲ ਚੋਂ। ਆ ਕੁੜੀ ਨਾਲ ਗੱਲ ਕਰ ਆਪਣੀ ਨਾਲ।
ਮੰਮੀ ਨਾਲ ਗੱਲ ਕਰ ਲਓ।
ਹੈਲੋ।
ਬੀਬੀ, ਕਿਵੇਂ ਆ?
ਠੀਕ ਆ ਪੁੱਤ।
ਇਹ ਵੀਰ ਹੁਣੀ ਤੈਨੂੰ ਲੈਣ ਆਏ ਨੇ। ਇਹਨਾਂ ਦੇ ਨਾਲ ਚਲੀ ਜਾਈਂ, ਵੀਰੇ ਹੁਣੀ ਤੈਨੂੰ ਲੈਣ ਆਏ ਨੇ, ਆਪਦੇ ਕੋਲ ਰੱਖਣਗੇ ਇਹ।
ਅੱਛਾ। ਕਿੱਥੇ ਨੂੰ?
ਹਸਪਤਾਲ ਦਾਖਲ ਕਰਾਵਾਂਗੇ ਮਾਂ, ਤੇਰਾ ਚੈੱਕਅਪ ਕਰਾਵਾਂਗੇ ਹਸਪਤਾਲ।
ਹੈਂ? ਤੇਰਾ ਇਲਾਜ ਵਗੈਰਾ ਕਰਾਉਣਗੇ ਸਾਰਾ ਕੁਛ, ਤੈਨੂੰ ਹਸਪੀਟਲ 'ਚ ਐਡਮਿਟ ਕਰਾਉਣਗੇ, ਤੇਰਾ ਇਲਾਜ ਕਰਾਉਣਗੇ। ਤੂੰ ਇਹਨਾਂ ਕੋਲੇ ਰਹੀਂ, ਫਿਰ ਮੈਂ ਲਿਆਉਂ ਤੈਨੂੰ ਬਾਅਦ 'ਚ।
ਕੋਈ ਨਹੀਂ, ਮੈਂ ਠੀਕ ਆ ਪੁੱਤ।
ਮਾਂ,
ਆ ਮੈਨੂੰ ਪਤਾ ਜਿਹੜੀ ਤੂੰ ਠੀਕ ਆ, ਕੋਈ ਗੱਲ ਨੀ, ਤੇਰਾ ਇਲਾਜ ਕਰਾਉਣਗੇ, ਤੂੰ ਨਾਲ ਜਾਣਾ ਇਹਨਾਂ ਦੇ।
ਮੂੰਹ ਸਜਾਇਆ ਪਿਆ ਕੁੱਟ-ਕੁੱਟ ਕੇ। ਹੈਗਾ ਫੋਨ ਸਾਡੇ ਕੋਲ ਹੀ ਹੈ, ਮਿਲ ਜੂਗਾ ਕੋਈ।
ਕੋਈ ਨਾ, ਕੋਈ ਨਾ, ਉਹ ਹੈ ਨਹੀਂ ਗੇ ਘਰੇ, ਹੈ ਨਹੀਂ ਗੇ, ਉਹਨਾਂ ਨੂੰ ਆ ਜਾਣ ਦੇ।
ਆਉਂਦੇ ਆ, ਆਉਂਦੇ ਆ, ਆਉਂਦੇ ਆ, ਉਹ ਵੀ ਆਉਂਦੇ ਨੇ, ਉਹਨਾਂ ਦੇ ਆਇਆਂ ਤੋਂ ਹੀ ਲੈ ਕੇ ਜਾਣਗੇ।
ਹਜੇ ਨਹੀਂ ਕਰਨੀ ਪੁੱਤ, ਰੁਕ ਜਾ। ਉਹਨਾਂ ਦੇ ਆਇਆਂ ਤੋਂ ਹੀ ਲੈ ਕੇ ਜਾਵਾਂਗੇ ਜਦੋਂ ਉਹ ਆਉਣਗੇ ਨਾ ਮਾਂ, ਉਹਨਾਂ ਦੇ ਆਇਆਂ ਤੋਂ ਹੀ ਲੈ ਕੇ ਜਾਵਾਂਗੇ।
ਹਾਂ ਹਾਂ।
ਅਸੀਂ ਤੁਹਾਡੀ ਵੀਡੀਓ ਦੇਖੀ ਹੈ ਜਿਹਦੇ ਵਿੱਚ ਤੁਹਾਨੂੰ
ਅੱਛਾ।
ਮੂੰਹ ਦੀ ਹਾਲਤ ਦੇਖ ਤਾਂ ਕੀ ਕੀਤੀ ਆ ਤੇਰੇ ਤੇ।
ਥੱਪੜਾਂ ਨਾਲ ਕੁੱਟਦੇ ਆ, ਕਿਵੇਂ ਮੂੰਹ ਆ ਸਾਰਾ ਸੁੱਜਿਆ ਪਿਆ, ਦੇਖ।
ਮੈਂ ਤਾਂ 5 ਦਿਨ ਹੋ ਗਏ, ਤੇਰਾ ਚਿਹਰਾ ਨੀ ਦਿਸਣ ਨੂੰ ਮਿਲਿਆ।
ਚਲੋ ਕੋਈ ਨਾ, ਕੋਈ ਨਾ, ਚਲ ਕੋਈ
ਆ ਦੇਖ, ਅੱਖ ਦੇਖ ਮਾਂ ਕਿਵੇਂ ਨੀਲੀ। ਵੀਡੀਓ ਆ ਬੇਬੇ।
ਮਾਮੇ ਨੇ ਤੁਹਾਨੂੰ ਕੁੱਟਿਆ ਕਾਹਤੋਂ ਸੀਗਾ?
ਮੰਜਾ ਲਾ ਹੈ।
ਮਾਮੇ ਨੇ ਕੁੱਟਿਆ ਕਾਹਤੋਂ ਸੀ ਤੁਹਾਨੂੰ?
ਕੁਛ ਵੀ ਨਹੀਂ, ਕੋਈ ਗੱਲ ਨਹੀਂ, ਕੋਈ ਗਿਆਨ ਨਹੀਂ, ਬਸ।
ਫੇਰ ਇੰਨਾ ਕਾਹਤੋਂ ਕੁੱਟਿਆ ਸੀ ਤੁਹਾਨੂੰ ਉਦਣ ਰਾਤ ਨੂੰ?
ਬਈ ਪਹਿਲਾਂ ਮੰਜਾ ਤਾਂ ਡਾਹ ਦੇ ਉਹਨਾਂ ਨੂੰ, ਹੁਣ
ਕੋਈ ਨਾ,
ਕੋਈ ਨਾ ਬਹਿ ਜਾਂਦੇ ਆ।
ਆਪਾਂ ਬੈਠੇ।
ਮੰਜਾ ਢਾ ਦਿੰਨੀ ਆ ਮੈਂ।
ਤੁਸੀਂ ਪਹਿਲਾਂ ਇਹ ਦੱਸੋ ਕਾਹਤੋਂ ਕੁੱਟਿਆ ਸੀ ਤੁਹਾਨੂੰ ਉਹਨੇ?
ਕੋਈ ਗੱਲ ਤਾਂ ਕੋਈ ਵੀ ਨਹੀਂ ਸੀ ਹੋਈ ਵੀਰੇ।
ਕੀ ਗੱਲ ਹੋਈ ਸੀ ਉਦਣ?
ਹਾਂ।
ਮੈਂ ਆਉਂਦੀ ਨੂੰ ਸਬਜ਼ੀ ਵੀ ਕੱਟ ਕੇ ਹੌਲੀ ਹੌਲੀ ਰੱਖਤੀ।
ਹੂੰ।
ਮੈਂ ਕਿਹਾ ਲੈ ਵੀ ਆ ਸਿਰੇ ਤੂੰ ਦਾਲ ਧਰ ਲਈ, ਸਬਜ਼ੀ ਧਰ ਲਈ।
ਹਾਂਜੀ।
ਹੂੰ।
ਆ ਨੀਲ ਕਿਵੇਂ ਪਏ ਹੋਏ ਨੇ ਮੂੰਹ ਤੇ?
ਉਹ ਅੰਦਰ ਲੈ ਗਿਆ ਸਬਜ਼ੀ।
ਉਹੀ ਦੱਸਦੀ।
ਹਾਂ।
ਹੂੰ।
ਅੰਦਰ ਮੇਰੇ ਖਿਆਲ ਕੋਈ ਗ੍ਰੰਥੀ ਸੀ, ਮੈਨੂੰ ਤਾਂ ਲੱਗਦਾ।
ਹੂੰ।
ਹੂੰ।
ਉਹਦੇ ਨਾਲ ਗੱਲਾਂ ਕਰਦਾ ਕਰਦਾ ਸੀਗਾ। ਮੈਂ ਕਿਹਾ ਵੀ ਤੂੰ ਕਿਹਦੇ ਨਾਲ ਗੱਲਾਂ ਕਰਦਾ? ਕਹਿੰਦਾ ਮੈਂ ਤਾਂ ਤੋਤੀ ਨਾਲ ਕਰਦਾ, ਇਹਦੇ ਨਾਲ।
ਹੂੰ।
ਹੂੰ।
ਮੈਂ ਕਿਹਾ ਚੰਗਾ।
ਫਿਰ ਤੁਹਾਨੂੰ ਕੁੱਟਿਆ ਉਹਨਾਂ ਨੇ?
ਉਦੋਂ ਬਾਅਦ ਜਾਣ ਕੇ ਆਹ ਗਲਾਸ ਸੀਗਾ ਇੱਥੇ ਇੱਕ, ਉਹ ਗਲਾਸ ਮੈਂ ਐ ਰੱਖ ਲਿਆ।
ਹੂੰ।
ਮੈਂ ਝੂਠ ਨਹੀਂ ਬੋਲਦੀ।
ਠੀਕ ਆ ਮਾਂ।
ਜੋ ਮੈਂ ਗਲਾਸ ਰੱਖ ਲਿਆ, ਮੈਨੂੰ ਕਹਿੰਦਾ ਹਾਂ ਹਾਂ, ਗਲਾਸ ਇੱਥੇ ਰੱਖਿਆ ਹੀ ਕਿਉਂ? ਇੱਥੋਂ ਚੱਕ ਕੇ ਵੀ ਇੱਥੇ ਕਾਹਤੇ ਰੱਖਿਆ?
ਹੂੰ। ਫਿਰ ਕੀ ਕੀਤਾ?
ਬਸ ਫਿਰ
ਫਿਰ ਮਾਰਿਆ ਤੁਹਾਡੇ?
ਕੀ ਕੀਤਾ ਫਿਰ ਉਹਨੇ?
ਕੁੱਟਣ ਲੱਗ ਗਿਆ।
ਕੀ ਮਾਰਿਆ?
ਮੁੱਕ ਗਈ।
ਥੱਪੜ। ਅੱਖਾਂ ਨੀਲੀਆਂ ਕੀਤੀਆਂ ਪਈਆਂ ਮਾਂ।
ਕਿਤੇ ਆਈ ਕੁਛ ਮਾਰ ਮਾਰ ਕੇ।
ਘਸੁੰਨ ਮਾਰ ਮਾਰ ਕੇ। ਫਿਰ ਅੰਦਰ ਲਿਆ ਕੇ ਵੀ ਕੁੱਟਿਆ ਤੁਹਾਨੂੰ ਹਨਾ?
ਹੈ।
ਇੱਥੇ ਲਿਆ ਕੇ ਵੀ ਕੁੱਟਿਆ ਬਰਾਂਡੇ ਚੋਂ ਬਾਅਦ ਚੋਂ ਜਦੋਂ ਲੈ ਕੇ ਆਏ ਅੰਦਰ ਘੜੀਸ ਕੇ।
ਪਹਿਲਾਂ ਮੈਂ ਇੱਥੇ ਸੀਗੀ, ਇੱਥੋਂ ਉੱਥੇ ਲੱਗ ਗਿਆ ਸੀ।
ਕੁੱਟ ਕੇ ਘੜੀਸਦਾ ਈ। ਮਾਂ, ਤੈਨੂੰ ਜਿਵੇਂ ਉਹਦੀ ਨੂੰਹ ਵੀ ਤੇਰੀ ਕੁੱਟਦੀ ਹੈ ਜਦੋਂ, ਫਿਰ ਮੁੰਡਾ ਛਡਾਉਂਦਾ ਨਹੀਂ?
ਨੂੰਹ ਨਹੀਂ ਖੜਦੀ।
ਉਹ ਤਾਂ ਘਰੇ ਹੈ ਨਹੀਂ ਸੀ ਉਦਣ।
ਨੋ ਨੇ ਨਹੀਂ, ਨੋ ਨੇ ਨਹੀਂ ਮੈਨੂੰ ਅੱਜ ਤੱਕ ਕੁੱਟਿਆ, ਮੈਂ ਨਹੀਂ ਝੂਠ ਬੋਲਦੀ।
ਠੀਕ ਆ। ਤੇ ਪੋਤੇ?
ਨੋ ਨੇ ਹੈ ਪੋਤੇ ਨੇ ਮੈਨੂੰ ਕਦੇ ਫਿੱਟੇ ਨੂੰ ਨਹੀਂ ਕਿਹਾ, ਮੈਂ ਪਾਣੀ ਮੰਗਾ।
ਪੋਤੇ? ਆ ਵੀਡੀਓ ਆ, ਪੋਤੇ ਤੈਨੂੰ ਧੂਈ ਫਿਰਦੇ ਆ, ਖਿੱਚੀ ਫਿਰਦੇ ਆ।
ਨਹੀਂ ਨਹੀਂ,
ਤੈਨੂੰ ਸੱਟ ਕੇ ਥੱਲੇ ਜ਼ਮੀਨ 'ਚ ਖਿੱਚੀ ਜਾਂਦੇ ਤੈਨੂੰ ਇਹ। ਕੀ ਹੋਇਆ ਸੀ ਉਦਣ ਜਿੱਦਣ ਤੁਸੀਂ ਉੱਥੋਂ ਗੇਟ ਤੋਂ ਧੋਂਦੇ ਸੀ?
ਪਰਸੋਂ ਕੇ ਉਦਣ ਕੀ ਹੋਇਆ ਸੀ ਜਦੋਂ ਜਾਲੀ ਦੇ ਮੂਹਰੋਂ ਲਈ ਆਉਂਦੇ ਸੀ ਬੀਬੀ? ਉਦੋਂ ਬੀਬੀ ਭਾਦੀ ਸੀ, ਬਾਹਰ ਬੈਠਣਾ ਸੀ।
ਹਾਂ, ਫਿਰ ਬਹਿ ਜਾਂਦੇ ਨੇ ਬੀਬੀ ਨੂੰ, ਬਾਹਰ ਕੀ ਹੋ
ਉਹਦੇ
ਉਹ
ਜਾਂਦਾ?
ਜਾਂਦੇ ਸੀ, ਇਹ
ਜਾਣਾ ਸੀ ਜੀ।
ਲੈ ਫਿਰ ਪੁੱਤ ਧੋ ਕੇ ਲਿਆਉਣੀ ਆ ਬੀਬੀ ਅੰਦਰ ਫਿਰ।
ਜਾਂਦੇ, ਇਹ ਸੀਗੇ ਜਾਂਦੇ।
ਹੁਣ ਤੈਨੂੰ ਅਸੀਂ ਇੱਥੋਂ ਫੜ ਕੇ ਵਾਲਾਂ ਤੋਂ ਖਿੱਚ ਕੇ ਧੂ ਕੇ ਲੈ ਕੇ ਜਾਈਏ ਪੁੱਤ?
ਨਾਲੇ ਤਾਂ ਇਹਨਾਂ ਨੇ ਬਾਹਰਲਾ ਤਾਂ ਮੋਹਰਲਾ ਜਿੰਦਾ, ਨਾ ਇਹ ਪਰੇ ਪਹਿਲਾ ਜਿੰਦਾ
ਦਾਦੀ ਆ।
ਰੋਟੀ ਖਾਧੀ ਅੱਜ?
ਹੈ।
ਰੋਟੀ ਖਾਧੀ ਅੱਜ? ਰੋਟੀ ਕਦੋਂ ਦਿੱਤੀ ਸੀ?
ਹਾਂ ਹਾਂਜੀ, ਪਕਾ ਕੇ
ਕਦੋਂ? ਨਹੀਂ ਦਿੱਤੀ ਆ।
ਕਿਹਨੇ ਪਕਾਈ ਸੀ ਰੋਟੀ?
ਪਕਾ ਕੇ ਗਏ ਆ ਸ਼ੀਰਾ,
ਹੂੰ।
ਸਵੇਰੋਂ ਦੇ ਕੇ ਗਏ ਨੇ, ਦੁਪਹਿਰੋਂ ਖਾਧੀ ਨਹੀਂ?
ਸ਼ੀਰਾ ਹੀ ਖਾਧੀ।
ਕਿਹਨੇ ਦਿੱਤੀ ਸੀ ਦੁਪਹਿਰੋਂ?
ਦੁਪਹਿਰੇ ਜਵਾਕਾਂ ਨੇ ਦਿੱਤੀ ਸੀਗੀ, ਇੱਕ ਰੋਟੀ ਖਾਣੀ ਆ ਮੈਂ, ਤੇ ਸਵੇਰੋਂ ਦਿੱਤੀ ਸੀਗੀ ਸ਼ੀਰੇ ਨੇ।
ਠੀਕ ਆ। ਹਾਂ,
ਓਕੇ,
ਹੁਣ ਕਿੱਥੇ ਗਏ ਨੇ ਪਾਪੇ ਹੁਣ?
ਹੁਣ ਕਿੱਥੇ ਗਏ ਆ ਬੀਬੀ?
ਫੋਨ ਕਰ ਰਹੀ।
ਬੀਬੀ ਨੂੰ
ਆਉਂਦੇ ਆਉਂਦੇ ਆਉਂਦੇ, ਮੇਰੀ ਹੋ ਗਈ ਗੱਲ। ਸ਼ਹਿਰ ਗਏ ਹੋਏ ਆ।
ਚਾਹ ਬਣਾਈ, ਚਾਹ ਬਣਾ ਲਈ।
ਮਾਂ, ਏਦਾਂ ਕੋਈ ਹੱਕ ਬਣਦਾ ਕਿਸੇ ਪੁੱਤ ਦਾ ਮਾਂ ਨੂੰ ਕੁੱਟਣ ਨੂੰ? ਤੇਰੀ ਅੱਖ ਮਾਂ ਕਿਵੇਂ ਪੀਲੀ ਹੋਈ ਪਈ ਆ, ਨੀਲੀ ਹੋਈ ਪਈ ਆ ਮਾਂ। ਫਿਰ ਐ ਨਹੀਂ ਵੀ ਇੱਕ ਵਾਰੀ ਕੁੱਟਿਆ, ਕਿੰਨੇ ਮਹੀਨੇ ਹੋ ਗਏ ਤੈਨੂੰ ਕੁੱਟ ਖਾਂਦੀ ਨੂੰ। ਪਤਾ ਨਹੀਂ ਤੂੰ ਕਿਹੜੀ ਮਿੱਟੀ ਦੀ ਬਣੀ ਆ ਜਿਹੜੀ ਇੰਨੀ ਕੁੱਟ ਖਾਈ ਜਾਂਦੀ ਆ ਤੂੰ। ਤੇਰਾ ਕੀ ਹਾਲ, ਕਿੰਨੀ ਜ਼ੋਰ ਜ਼ੋਰ ਦੀ ਮਾਰਦਾ ਮਾਂ ਉਹ, ਕਿੰਨੀ ਜ਼ੋਰ ਜ਼ੋਰ ਦੀ। ਆ ਦਿਓ ਆਈ ਪੈਡ ਆ। ਦੇਖ ਮਾਂ, ਵੀਡੀਓ ਬਣ ਕੇ ਆਈ ਆ, ਦੇਖ ਤੈਨੂੰ ਕਿਵੇਂ ਕੁੱਟ ਰਿਹਾ ਮਾਂ ਜਾਨਵਰਾਂ ਵਾਂਗੂ। ਆ ਦੇਖੋ, ਦੇਖੋ ਮਾਂ।
ਹਾਂ ਬਸ ਹੁਣ
ਆ ਦੇਖੋ, ਆ ਬਾਂਹ ਮੋੜਤੀ ਤੇਰੀ ਮਾਂ, ਇੰਨੀ ਜ਼ੋਰ ਦੀ ਉਹਨੇ ਬਾਂਹ ਮਚੋੜਤੀ ਤੇਰੀ। ਦੇਖ, ਆਹੀ ਬਾਂਹ ਮਚੋੜੀ ਸੀ ਉਹਨੇ ਇੱਧਰਲੀ। ਆ ਦੇਖੋ ਕਿਵੇਂ ਥੱਪੜਾਂ ਨਾਲ ਕੁੱਟ। ਦੇਖ ਦੇਖ ਮਾਂ, ਤੇਰੇ ਮੂੰਹ ਤੇ ਮਾਰ ਰਿਹਾ ਮੁੱਕੀਆਂ ਥੱਪੜ, ਤੇਰਾ ਸਾਹ ਬੰਦ ਕਰ ਦਿੰਦਾ ਹੈ ਹੱਥ ਰੱਖ ਕੇ ਮੂੰਹ ਤੇ। ਇਹ ਪੁੱਤ ਆ ਮਾਂ ਤੇਰਾ ਇਹ?
ਪਚਾੜ ਲਓ।
ਇਹ ਤਾਂ ਦੁਸ਼ਮਣ ਆ ਮਾਂ। ਦੇਖ ਦੇਖ, ਤੇਰਾ ਮੂੰਹ ਕੁੱਟਤਾ ਫੜ ਕੇ ਹੁਣ। ਦੇਖ, ਇੰਨੀ ਕੁੱਟ ਮਾਂ ਤੂੰ ਖਾਈ ਜਾਂਦੀ ਹੈ। ਪੁੱਤ, ਤੂੰ ਇਹਨੂੰ ਜੰਮਿਆ, ਤੂੰ ਇਹਨੂੰ ਪਾਲਿਆ, ਇਹਨੂੰ ਪੜ੍ਹਾਇਆ, ਇਹਨੂੰ ਬੋਲਣਾ ਸਿਖਾਇਆ, ਇਹਨੂੰ ਤੁਰਨਾ ਸਿਖਾਇਆ ਉਂਗਲੀ ਫੜ ਕੇ ਮਾਂ।
10 ਪੜ੍ਹਾਏ, 12 12 ਪੜ੍ਹਾਏ ਆ ਸਾਰੇ ਤਿੰਨ।
ਫਿਰ ਮਾਂ ਕਿੰਨੇ ਬੱਚੇ ਆ ਮਾਂ ਤੇਰੇ? ਕਿੰਨੇ?
ਹੁਣ ਤਾਂ ਇੱਕ ਇਹ ਹੈ, ਇੱਕ ਹੋਰ।
ਆ ਦੇਖ ਮਾਂ ਕੀ ਕਰ ਰਿਹਾ ਤੇਰੇ ਨਾਲ, ਦੇਖ ਤਾਂ ਸਹੀ। ਇੰਨੀ ਦਰਿੰਦਗੀ ਮਾਂ, ਇੰਨੀ ਦਰਿੰਦਗੀ। ਦੇਖ ਤੇਰਾ ਮੂੰਹ ਕੁੱਟਿਆ ਹੋਇਆ, ਸਾਹ ਤੂੰ ਛਡਾਉਣੀ ਆ। ਹਾਂ, ਮੂੰਹ ਛਡਾਉਣੀ ਆ ਆਪਦਾ, ਛੱਡਦਾ ਹੀ ਨਹੀਂ ਉਹ ਮੂੰਹ ਤੇਰਾ। ਦੇਖ ਮਾਂ, ਤੂੰ ਇੰਨੀ ਕੁੱਟ ਕਾਹਤੋਂ ਖਾਂਦੀ ਆ?
ਮੈਂ ਤਾਂ ਕਿਸੇ ਨੂੰ ਕੋਈ ਚੰਗੀ ਨਹੀਂ ਕਹੀ, ਨਹੀਂ ਹੁੰਦੀ ਨਹੀਂ।
ਫਿਰ ਮਾਂ, ਤੂੰ ਇੰਨੀ ਕੁੱਟ ਨਹੀਂ ਨਾ ਖਾਣੀ ਮਾਂ, ਫਿਰ ਤੂੰ
ਜੋ ਕਿਸਮਤ ਚ ਲਿਖਿਆ।
ਨਹੀਂ ਮਾਂ, ਵਿਰੋਧ ਕਰ ਤੂੰ, ਐ ਨਾ ਨਾ ਕਰ ਫਿਰ ਮਾਂ, ਤੂੰ ਵੀ ਤਕੜੀ ਹੋ, ਕੈੜੀ ਹੋ, ਤੇਰੀ ਧੀ ਹੈ ਤੇਰੇ ਮਗਰ। ਸੱਤਿਆ ਦੇਖ, ਸੱਤਿਆ ਦੇਖ, ਸੁਣੀ ਜਾਂਦੀ ਹੈ ਸਾਰਾ ਕੁਝ, ਬੈਠੀ ਦੇਖੀ ਜਾਂਦੀ ਹੈ, ਆਪਣੀ ਗੱਲਾਂ ਸੁਣਦੀ ਹੈ ਸਾਰੀਆਂ। ਕੀ ਨਾ ਕੀ ਕਹਿੰਦੇ ਭੈਣੇ, ਦੁਬਾਰਾ ਦੱਸਿਓ।
ਮੈਂ ਕਿਹਾ ਬੀਬੀ ਦੀ 13,500 ਰੁਪਈਆ ਪੈਨਸ਼ਨ ਆਉਂਦੀ ਆ
ਮਹੀਨੇ ਦੀ?
ਹਾਂਜੀ।
ਉਹ ਵੀ ਖਾ ਕੇ ਇਹਨੂੰ ਕੁੱਟਦੇ ਆ।
ਬਸ ਦੇਖ ਲਾ।
ਫੌਜੀ ਸੀ। ਇਹਨੂੰ ਪੁੱਛ ਲੈ ਕਦੋਂ ਦੀ ਆਈ ਹੋਈ ਆ, ਮੈਂ ਕਿਤੇ ਝੂਠੀ।
ਉਹੀ ਤਾਂ ਗੱਲ ਆ ਮਾਂ।
ਕਿਸੇ ਦੇ ਘਰ ਨਹੀਂ ਜਾਣਾ ਮੈਂ, ਕਿਸੇ ਦੇ ਦਰ ਨਹੀਂ ਜਾਣਾ। ਨਾ ਨੇਮ ਦਬਾਲਾ, ਇਹਨੂੰ ਮਾਂ ਨੂੰ ਪੁੱਛ, ਭੈਣ ਨੂੰ ਪੁੱਛ ਕੇ ਦੇਖ ਲੈ।
ਕਿਸੇ ਦੇ ਨਹੀਂ ਜਾਂਦੀ?
ਨਾ ਨੇਮ ਦਬਾਲਾ ਮੈਂ ਕਦੇ ਕਿਸੇ ਦੇ ਘਰ, ਬਸ ਆਪਦੇ ਘਰੇ ਇੱਥੇ ਬੈਠੀ ਹੈ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਾ, ਮੈਂ ਤਾਂ
ਜਾਂ ਅੰਦਰ ਬੈਠੀ ਰਹਿਣਾ ਜਾਂ ਵਿਹੜੇ 'ਚ।
ਤੁਹਾਡੇ ਕੀ ਲੱਗਦੇ?
ਹੁਣ ਕਦੇ ਵਿਹੜੇ 'ਚ ਵੀ ਨਹੀਂ।
ਓਕੇ ਜੀ, ਇਹ ਵੀਡੀਓ ਵੇਖੀ ਏ ਤੁਸਾਂ, ਇੰਤਹਾਈ ਅਫਸੋਸਨਾਕ ਚੀਜ਼ ਕਿ ਇੰਨੀ ਬਜ਼ੁਰਗ ਖਾਤੂਨ ਦੇ ਨਾਲ, ਆਪਣੀ ਜਿਹੜੀ ਉਹਨਾਂ ਦੀ ਮਾਂ ਹੈ ਉਹਦੇ ਨਾਲ ਜਿਹੜਾ ਇੰਨਾ ਭੈੜਾ ਸਲੂਕ ਕਿ ਉਹਨੂੰ ਮਾਰਦੇ ਨੇ, ਪੋਤੇ ਵੀ ਰਲ ਕੇ ਜਿਹੜਾ ਉਹਨੂੰ ਮਾਰਦੇ ਪਏ ਨੇ, ਉਹਦੇ ਤੇ ਟੌਰਚਰ ਕਰਦੇ ਪਏ ਨੇ। ਤੇ ਬਹੁਤ ਬਹੁਤ ਜ਼ਿਆਦਾ ਅਫਸੋਸਨਾਕ ਚੀਜ਼ ਕਿ ਆਪਣੀ ਮਦਰ ਦੇ ਨਾਲ ਜਿਹੜਾ ਇਹ ਜ਼ਿਆਦਤੀ ਕਰਦੇ ਪਏ ਸਨ। ਤੇ ਇਹ ਚੀਜ਼ ਜਿਹੜੀ ਹੁਣ ਸਾਹਮਣੇ ਆਈ ਹੈ ਮੀਡੀਆ ਤੇ, ਤੇ ਇੰਤਹਾਈ ਅਫਸੋਸਨਾਕ ਹੈ। ਤੇ I think ਇਹੋ ਜਿਹੀਆਂ ਚੀਜ਼ਾਂ ਜਦੋਂ ਵੀ ਹੁੰਦੀਆਂ ਨੇ ਤੇ ਇਹਨਾਂ ਦੇ ਖਿਲਾਫ ਜਿਹੜਾ ਹੈ ਸਖਤ ਕਿਸਮ ਦਾ ਐਕਸ਼ਨ ਹੋਣਾ ਚਾਹੀਦਾ ਹੈ, ਕੋਈ ਖਾਸ ਕਾਨੂੰਨ ਹੋਣਾ ਚਾਹੀਦਾ ਹੈ ਪ੍ਰੋਟੈਕਸ਼ਨ ਵਾਸਤੇ ਵੀ। ਕੋਈ ਵੀ ਇਹੋ ਜਿਹਾ ਟੌਰਚਰ ਕਿਸੇ ਤੇ ਕਰਦਾ ਪਿਆ ਤੇ ਉਹਦੇ ਖਿਲਾਫ ਸਖਤ ਕਿਸਮ ਦੀ ਸਜ਼ਾ ਹੋਣੀ ਚਾਹੀਦੀ ਹੈ, ਤਾਂ ਕਿ ਇਹੋ ਜਿਹੇ ਇੰਸੀਡੈਂਟਸ ਨੂੰ ਕੰਟਰੋਲ ਕੀਤਾ ਜਾ ਸਕੇ। ਠੀਕ ਹੈ, ਮਦਰ ਜਿਹੜੀ ਹੁੰਦੀ ਉਹ ਸਾਰਿਆਂ ਨੂੰ ਪਿਆਰੀ ਹੁੰਦੀ ਹੈ ਤੇ ਮਾਂ ਤੋਂ ਵੱਧ ਜਿਹੜਾ ਕੁਝ ਵੀ ਨਹੀਂ ਹੁੰਦਾ। ਲੇਕਿਨ ਆਹ ਵੀਡੀਓ ਵੇਖ ਕੇ ਇੰਤਹਾਈ ਅਫਸੋਸ ਹੁੰਦਾ ਪਿਆ। ਉਸ ਬੰਦੇ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਹੈ ਜਿਹਨੇ ਇਹ ਹਰਕਤ ਕੀਤੀ ਹੈ। ਇਹਦੇ ਤੇ ਜਿੰਨਾ ਵੀ ਅਫਸੋਸ ਕੀਤਾ ਜਾਏ, ਅਫਸੋਸ ਦਾ ਇਜ਼ਹਾਰ ਕੀਤਾ ਜਾਏ, ਉਹ ਘੱਟ ਹੈ। ਇੱਥੇ ਤੁਸੀਂ ਵੀਡੀਓ ਵੇਖੀ ਹੈ, ਨਾਲ ਜਿਹੜਾ ਹੈ ਸਿੱਖ ਸਰਦਾਰਾਂ ਨੇ ਕਿਸ ਤਰ੍ਹਾਂ ਉਹਨੂੰ ਰੈਸਕਿਊ ਕੀਤਾ ਹੈ ਤੇ ਨਾਲ ਉਹਨੂੰ ਜਿਹੜਾ ਹੈ ਵਾਲੀਆਂ ਦਾ, ਗੋਲਡ ਦੀਆਂ ਜਿਹੜੀਆਂ ਵਾਲੀਆਂ, ਉਹਨਾਂ ਦਾ ਗਿਫਟ ਦਿੱਤਾ ਹੈ। ਤੁਸੀਂ ਕੀ ਕਹੋਗੇ? ਤੁਹਾਡਾ ਕੀ ਕਹਿਣਾ ਹੈ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੋਵੇਗੀ। ਸਤਿ ਸ਼੍ਰੀ ਅਕਾਲ ਜੀ।